ਅੱਜ 6 ਪਉ ਸਿੱਖ ਇਤਿਹਾਸ ਦੇ ਅੰਦਰ ਬੜਾ ਮਹੱਤਵਪੂਰਨ ਅਹਿਮ ਦਿਹਾੜਾ ਹੈ ਕਿਸੇ ਲਈ ਵੀ ਆਪਣਾ ਘਰ ਛੱਡਣਾ ਆਪਣਾ ਪਰਿਵਾਰ ਛੱਡਣਾ ਆਪਣੀ ਜਾਇਦਾਦ ਛੱਡਣੀ ਇਹ ਬਹੁਤ ਔਖੀ ਹੁੰਦੀ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਆਨੰਦਪੁਰ ਸਾਹਿਬ ਦੇ ਕੇਲੇ ਨੂੰ ਤੇ ਆਨੰਦਪੁਰ ਸਾਹਿਬ ਦੇ ਆਪਣੇ ਵਸੇਵੇਂ ਨੂੰ ਤਿਆਗਿਆ ਕਈ ਮਹੀਨੇ ਮੁਗਲਾਂ ਤੇ ਪਹਾੜੀਆਂ ਦੀਆਂ ਸਾਂਝੀਆਂ ਫੌਜਾਂ ਨੇ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾਈ ਰੱਖਿਆ। ਔਰ ਇਸ ਘੇਰੇ ਦੌਰਾਨ ਕਈ ਵਾਰ ਲੜਾਈ ਹੋਈ। ਜਿਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਸਿੱਖਾਂ ਨੇ ਮਹਾਨ ਕੁਰਬਾਨੀਆਂ ਦਿੱਤੀਆਂ। ਆਖਰ 6 ਤੇ 7 ਕੋ ਦੀ ਰਾਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਆਪਣਾ ਵਸੇਵਾ ਜਿਹੜਾ ਸੀ ਉਹ ਛੱਡ ਦਿੱਤਾ। ਬੜੇ ਮੁਸ਼ਕਲ ਹਾਲਾਤ ਸੀ ਜਦੋਂ ਅਸੀਂ ਇਤਿਹਾਸ ਦੇ ਝਾਤ ਮਾਰਦੇ ਆ ਇੱਕ ਪੋ ਦੀ ਸਰਦ ਰਾਤ ਕੜਾਕੇ ਦੀ ਸੰਡ ਧੁੰਦ ਦਾ ਪਸਾਰਾ ਔਰ ਸਰਸਾ ਦਾ ਅੱਗੇ ਆਉਣਾ ਤੇ ਦੁਸ਼ਮਣ ਦੀਆਂ ਫੌਜਾਂ ਦਾ ਘੇਰਾ ਪਰ ਇਹ ਸਾਰੀਆਂ ਮੁਸ਼ਕਲਾਂ ਨੂੰ ਪਾਰ ਕਰਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜੀ ਵਾਲਾ ਹੈ ਬੇਸ਼ੱਕ ਸਰਸਾ ਪਾਰ ਕਰਦੇ ਆ ਸਤੂਕਰਾਂ ਦਾ ਪਰਿਵਾਰ ਵਿਛੜਿਆ ਕੇਵਲ ਪਰਵਾਰ ਹੀ ਨਹੀਂ ਵਿਛੜਿਆ ਬਲਕਿ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਾਣਾਂ ਤੋਂ ਪਿਆਰੇ ਸਿੰਘਾਂ ਨੇ ਆਪਣੀ ਮਹਾਨ ਸ਼ਹਾਦਤ ਵੀ ਦਿੱਤੀ। ਔਰ ਬਹੁਤ ਵੱਡਾ ਕੀਮਤੀ ਖਜ਼ਾਨਾ ਖਾਸ ਤੌਰ ਦੇ ਉਤੇ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਜਾਂ ਉਹਨਾਂ ਦੀ ਨਿਗਰਾਨੀ ਵਿੱਚ ਰਚਿਆ ਸਾਹਿਤ ਸਰਸਾ ਪਾਰ ਕਰਦੇ ਵਕਤ ਦਰਿਆ ਬਰਦ ਹੋ ਗਿਆ। ਇਹ ਬਹੁਤ ਵੱਡਾ ਘਾਟਾ ਹੁੰਦਾ ਹੈ। ਕਿਸੇ ਵੀ ਕੌਮ ਵਾਸਤੇ, ਕਿਸੇ ਵੀ ਦੇਸ਼ ਵਾਸਤੇ ਜਦੋਂ ਉਹਦਾ ਅਮੋਲਕ ਸਾਹਿਤ ਜਿਹੜਾ ਹੈ ਉਹ ਬਰਬਾਦ ਹੁੰਦਾ ਹੈ। ਚਾਹੀਓ ਦਰਿਆ ਦੇ ਵਿੱਚ ਰੁੜ ਜਾਂਦਾ ਹੈ ਚਾਹੀਓ ਅੱਗਾਂ ਲਾ ਕੇ ਸਾੜ ਦਿੱਤਾ ਜਾਂਦਾ ਹੈ ਜਿਵੇਂ ਕਿਸੇ ਵੇਲੇ ਨਾਲੰਦਾ ਤੇ ਤਕਸਲਾ ਦੀਆਂ ਯੂਨੀਵਰਸਟੀਆਂ ਸਾੜੀਆਂ ਗਈਆਂ ਜਾਂ ਸਾਨੂੰ 1984 ਦੇ ਵਿੱਚ ਸਿੱਖਾਂ ਦਾ ਸਾਹਿਤ ਸਿੱਖਾਂ ਦਾ ਇਤਿਹਾਸ ਸਿੱਖਾਂ ਦਾ ਲਿਟਰੇਚਰ ਜਿਹੜਾ ਸੀ ਲਾਇਬ੍ਰੇਰੀ ਦੇ ਵਿੱਚ ਪਿਆ ਹੋਇਆ ਉਸ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਤਾਂ ਅੱਜ ਦੇ ਦਿਨ ਸਰਸਾ ਦੇ ਵਿੱਚ ਬਹੁਤ ਸਾਰਾ ਸਿੱਖ ਸਾਹਿਤ ਜਿਹੜਾ ਸੀ ਉਹ ਦਰਿਆਬੁਰਦ ਹੋਇਆ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਵਿਛੜਿਆ ਵੱਡੇ ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਤੇ ਛੋਟੇ ਸਾਹਿਬਜ਼ਾਦੇ ਮਾਤਾ ਜੀ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ। ਇਹ ਔਖੀ ਰਾਤ ਸੀ। ਜੇ ਅਸੀਂ ਦੁਨੀਆਵੀ ਨਜ਼ਰ ਦੇ ਨਾਲ ਦੇਖੀਏ ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹੜੇ ਅਕਾਲ ਪੁਰਖ ਸਰੂਪ ਸਨ ਤੇ ਅਕਾਲ ਪੁਰਖ ਦਾ ਹੁਕਮ ਜਿਨ੍ਹਾਂ ਲਈ ਪਰਮ ਸਤ ਸੀ ਉਹਨਾਂ ਨੇ ਐਡੇ ਔਖੇ ਹਾਲਾਤਾਂ ਦੇ ਵਿੱਚ ਵੀ ਉਸ ਅਕਾਲ ਪੁਰਖ ਦੀ ਸਬਰ ਨੂੰ ਉਸ ਅਕਾਲ ਪੁਰਖ ਵੱਲੋਂ ਦਿੱਤੇ ਹੁਕਮ ਨੂੰ ਸਤ ਕਰਕੇ ਮੰਨਿਆ ਔਰ ਸਾਨੂੰ ਸਿਖਾਇਆ ਕਿ ਕਿਸ ਤਰ੍ਹਾਂ ਮੁਸ਼ਕਲਾਂ ਦੇ ਵਿੱਚ ਵੀ ਸਬਰ ਰੱਖਣਾ ਤੇ ਉਸ ਅਕਾਲ ਪੁਰਖ ਦੇ ਹੁਕਮ ਨੂੰ ਸੱਤ ਕਰਕੇ ਮੰਨਣਾ ਸਿੱਖ ਲਈ ਕਿੰਨਾ ਅਹਿਮ ਹੈ ਪਰ ਕਿੰਨਾ ਜ਼ਰੂਰੀ ਹੈ ਔਰ ਕਿੰਨਾ ਸੁਖ ਬਖਸ਼ਦਾ ਹੈ ਕਿੰਨਾ ਸਕੂਨ ਬਖਸ਼ਦਾ ਹੈ ਅਸੀਂ ਅੱਜ ਇਸ ਮਹਾਨ ਪਾਵਨ ਅਹਿਮ ਦਿਨ ਨੂੰ ਯਾਦ ਕਰਦੇ ਹਾਂ